ਉਧਰ ਅੱਜ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਮਲੋਟ ਵਿਖੇ ਸ਼ਹਿਰ ਦੇ ਵਾਰਡ ਨੰਬਰ 1 ਪੁੱਡਾ ਕਲੋਨੀ ਮਲੋਟ ਦੇ ਵਿੱਚ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੌਰਾਨ ਇਲਾਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਨੇ ਤੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬਲਜੀਤ ਕੌਰ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਅਸੀਂ ਮਲੋਟ ਦੇ ਵਿੱਚ ਇੱਕ ਵਿਲੱਖਣ ਪਹਿਲ ਕਰਨ ਜਾ ਰਹੇ ਹਾਂ। ਹਾਲਾਂਕਿ ਇਹ ਹੁੰਦਾ ਕਿ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਜਿਹੜੇ ਲੀਡਰ ਹੈ ਜਾਂ ਵਰਕਰ ਉਹ ਡੋਰ ਟੂ ਡੋਰ ਕਰਦੇ ਹੁੰਦੇ ਆ, ਪਰ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਸਿਰਫ ਇਸ ਲਈ ਕਿ ਅਸੀਂ ਜੋ ਹੁਣ ਤੱਕ ਕੀਤਾ, ਇੱਕ ਤਾਂ ਉਹਦੀ ਫੀਡਬੈਕ ਲਵਾਂਗੇ ਲੋਕਾਂ ਤੋਂ ਕਿ ਕੀ ਉਹ ਸਾਡਾ ਕੰਮ ਪਸੰਦ ਕਰਦੇ ਨੇ, ਔਰ ਉਸ ਤੋਂ ਬਾਅਦ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਾਡੇ ਬਹੁਤ ਸਾਰੇ ਭੈਣ ਭਰਾ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਤਾਂ ਉਹਨਾਂ ਦੇ ਕੋਈ ਕੰਮ ਰਹਿ ਜਾਂਦੇ ਆ। ਸੋ ਇੱਕ ਇੱਕ ਘਰ ਦੇ ਅੰਦਰ ਜਾ ਕੇ ਅਸੀਂ ਉਹਨਾਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ, ਉਹ ਕੰਮ ਅਸੀਂ ਲਿਖ ਕੇ ਲੈ ਕੇ ਆਵਾਂਗੇ, ਸਾਡੇ ਸਾਰੇ ਵਰਕਰ ਸਾਹਿਬਾਨ ਜਿਹੜੇ ਇਹ ਕੰਮ ਕਰਨਗੇ ਤੇ ਉਸ ਤੋਂ ਬਾਅਦ ਅਸੀਂ ਹਫ਼ਤੇ 10 ਦਿਨਾਂ ਬਾਅਦ ਉਹਦਾ ਰਿਵਿਊ ਕਰਾਂਗੇ ਔਰ ਲੋਕਾਂ ਦੇ ਕੰਮ ਜਿਹੜੇ ਆ ਉਹ ਤੇਜ਼ੀ ਨਾਲ ਕਰਾਵਾਂਗੇ। ਇੱਕ ਤਰ੍ਹਾਂ ਦੇ ਨਾਲ ਅਸੀਂ ਮਲੋਟ ਦੇ ਭੈਣ ਭਰਾਵਾਂ ਤੋਂ ਸਰਕਾਰ ਦੇ ਪ੍ਰਤੀ ਫੀਡਬੈਕ ਲੈਣੀ ਚਾਹੁੰਦੇ ਹਾਂ। ਅਸੀਂ ਜੇ ਕਹਿ ਲਈਏ ਵੱਡੇ ਵੱਡੇ ਕੰਮ ਤਾਂ, ਕਿਉਂਕਿ ਮਲੋਟ ਨੇ ਮੈਨੂੰ ਕਿਹਾ ਸੀ ਕਿ ਪਹਿਲਾਂ ਸਾਡੀ ਇਹ ਵੱਡੀਆਂ ਮੁਸ਼ਕਲਾਂ ਹੱਲ ਕਰਾਓ, ਜਿਹਦੇ ਵਿੱਚ ਸੀਵਰੇਜ ਦੀ ਗੱਲ ਕਰਦੇ ਸੀ। ਸੀਵਰੇਜ ਦਾ ਕੰਮ ਲਗਾਤਾਰ ਚੱਲ ਰਿਹਾ ਜਦੋਂ ਦੀ ਸਰਕਾਰ ਬਣੀ ਹੈ। 34 ਕਰੋੜ ਪਹਿਲਾਂ ਲੈ ਕੇ ਆਏ ਸੀ ਔਰ ਉਸ ਤੋਂ ਬਾਅਦ ਹੋਰ ਵੀ ਅਸੀਂ ਐਡ ਕਰੀ ਜਾਂਦੇ ਹਾਂ ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਹੈ। ਇਸ ਤੋਂ ਪਹਿਲਾਂ ਮਲੋਟ ਮੁਕਤਸਰ ਸੜਕ ਸ਼ੁਰੂ ਕਰਾਈ ਗਈ ਸੀ, ਜਿਹੜੀ ਕਿ ਹੁਣ ਤਕਰੀਬਨ ਪੂਰੀ ਹੋਣ ਵਾਲੀ ਹੈ। ਸਭ ਤੋਂ ਵੱਡੀ ਸਮੱਸਿਆ ਸੀ ਜਿਹਦੇ ਕਰਕੇ ਮਲੋਟ ਤੇ ਮੁਕਤਸਰ ਟੁੱਟੇ ਹੋਏ ਸੀ। ਮਲੋਟ ਦਾ ਅੰਡਰ ਬ੍ਰਿਜ ਦਾ ਕੰਮ ਸੀ ਜਿਹੜਾ, ਉਹ ਵੀ ਕੁਝ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ। ਇਹ ਵੀ ਇੱਕ ਵੱਡੀ ਮੰਗ ਸੀ ਮਲੋਟ ਵਾਸੀਆਂ ਦੀ। ਅਸੀਂ ਮਿਮਟ ਕਾਲਜ ਦੇ ਸਾਹਮਣੇ ਖੜੇ ਆ, ਜਿਹੜਾ ਕਾਲਜ ਖਤਮ ਹੋਣ ਦੇ ਕੰਢੇ ਤੇ ਸੀ, ਉਹਨੂੰ ਅਸੀਂ ਰਿਵਾਈਵ ਕੀਤਾ ਦੁਬਾਰਾ। ਉੱਥੇ ਸਰਕਾਰ ਨੇ ਦੁਬਾਰਾ ਗ੍ਰਾਂਟਾਂ ਦਿੱਤੀਆਂ ਔਰ ਬੱਚੇ ਵੀ ਸਾਡੇ ਵੱਡੀ ਗਿਣਤੀ ਦੇ ਵਿੱਚ ਇੱਥੇ ਐਡਮਿਸ਼ਨ ਲੈ ਰਹੇ ਨੇ। ਇਸੇ ਤਰ੍ਹਾਂ ਹੀ ਅਸੀਂ ਫੋਕਲ ਪੁਆਇੰਟ ਦੇ ਵਿੱਚ ਪ੍ਰੋਗਰੈਸ ਕੀਤੀ ਹੈ। ਸੋ ਕੋਸ਼ਿਸ਼ ਕੀਤੀ ਹੈ ਕਿ ਹਰ ਪੱਖੋਂ ਜਿਹੜੇ ਵੱਡੇ ਵੱਡੇ ਕੰਮ ਸੀ, ਵੱਡੇ ਵੱਡੇ ਮਸਲੇ ਸੀ, ਉਹਨਾਂ ਨੂੰ ਅਸੀਂ ਹੱਲ ਕੀਤਾ। ਦੇਖੋ ਜੀ, ਹਾਲੇ ਅਸੀਂ ਲੱਗੇ ਹੋਏ ਆ ਕਿ ਸੀਵਰੇਜ, ਮੇਰੀ ਇਹੀ ਦਿਲੀ ਤਮੰਨਾ ਕਿ ਮੈਂ ਆਪਣੇ ਟੈਨਿਓਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਪੂਰਨ ਤੌਰ ਤੇ ਹੱਲ ਕਰਾਂ। ਔਰ ਉਸ ਤੋਂ ਵੱਡੀ ਗੱਲ ਮੈਂ ਇਹੀ ਕਹਿ ਸਕਦੀ ਹਾਂ ਕਿ ਸਿਹਤ ਤੇ ਸਿੱਖਿਆ ਦੇ ਵਿੱਚ ਅਸੀਂ ਮਲੋਟ ਨੂੰ ਅੱਗੇ ਲੈ ਕੇ ਜਾਵਾਂਗੇ। ਐਜੂਕੇਸ਼ਨ ਦੇ ਲਈ ਭਾਵੇਂ ਇੱਥੇ ਕੋਈ ਹੋਰ ਕਾਲਜ ਲੈ ਕੇ ਆਈਏ ਜਾਂ ਕੋਈ ਹੋਰ ਇਹਦੇ ਵਿੱਚ ਪ੍ਰੋਗਰੈਸ ਕਰੀਏ, ਇਸੇ ਤਰ੍ਹਾਂ ਹੈਲਥ ਦੇ ਪ੍ਰਤੀ ਵੀ ਇੱਥੇ ਨਵੇਂ ਪ੍ਰੋਜੈਕਟ ਸ਼ੁਰੂ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਕੋਸ਼ਿਸ਼ ਰਹੂਗੀ ਮੇਰੀ ਕਿ ਮਲੋਟ ਜਿਹੜਾ ਅਸੀਂ ਪਛੜਿਆ ਹਲਕਾ ਗਿਣਦੇ ਸੀ, ਇਹਨੂੰ ਉਸ ਕੈਟਾਗਰੀ ਚੋਂ ਬਾਹਰ ਲੈ ਕੇ।
ਆਮ ਆਦਮੀ ਕਲੀਨਿਕ ਖੋਲ੍ਹੇ, ਨਾਂ ਬਦਲਣਾ ਪੈ ਗਿਆ।
ਮੈਨੂੰ ਲੱਗਦਾ ਕਿ ਨਾਵਾਂ ਦੇ ਚੱਕਰਾਂ 'ਚ ਤਾਂ ਪੈਣਾ ਹੀ ਨਹੀਂ ਚਾਹੀਦਾ। ਸਾਨੂੰ ਤਾਂ ਇਹ ਦੇਖਣਾ ਚਾਹੀਦਾ ਕਿ ਉਹਦੀ ਫੈਸਿਲਿਟੀ ਕਿੰਨੀ ਹੈ ਲੋਕਾਂ ਨੂੰ, ਔਰ ਜਦੋਂ ਇੰਨੇ ਟੈਸਟ ਫ੍ਰੀ ਹੋਣ ਲੱਗ ਜਾਣ, ਦਵਾਈਆਂ ਮਿਲਣ ਲੱਗ ਜਾਣ, ਤਾਂ ਲੋਕ ਵੀ ਇਹ ਭੁੱਲ ਜਾਂਦੇ ਹੁੰਦੇ ਵੀ ਇਹਦਾ ਨਾਂ ਕੀ ਹੈ। ਉਹਨਾਂ ਨੇ ਇਹ ਦੇਖਣਾ ਹੁੰਦਾ ਵੀ ਇਹਨੂੰ ਕੌਣ ਕੰਮ ਪਾਉਂਦਾ।